कमिश्नर पुलिस अमृतसर श्री गुरप्रीत सिंह पुल्लर आईपीएस ने हदायताते श्रीमती जसरूप कौर इपसे डीसीपी सिटी ते नते श्री शीतल सिंह पीपीएस एसीपी ईस्ट एस, अमृतसर दे दिशा निर्देशां ते सब इंस्पेक्टर जतिंदर सिंह मुख थाना मोहकमपुरा अमृतसर दी पुलिस टीम एएसआई नरेंद्र सिंह समेत साथी कर्मचारियों व लुकाड़वेच चोरी करण वाले दो मुलजमानु काबू करण सफलता हासिल कीती है ਜਿਸੀ ਐਫਆਰ ਨੰਬਰ 53 ਜਿਹੜਾ ਥਾਣਾ ਮੁਕੰਪੁਰੇ ਦਰਜ ਹੋਇਆ ਸੀ ਉਹਦੇ ਬਾਰੇ ਦੱਸਣਾ ਚਾਹੁੰਦੇ ਆ ਇਹ ਨਿਊ ਪਵਨ ਨਗਰ ਦੀ ਵਾਰਦਾਤ ਸੀ ਜੀ ਸਾਡੇ ਮਦਈ ਜਿਹੜੇ ਹੈ ਦਵਿੰਦਰ ਕੁਮਾਰ ਔਰ ਉਹਨਾਂ ਦੀ ਵਾਈਸ ਸੁਨੀਤਾ ਰਾਣੀ ਇਹ 24 ਤੋਂ ਲੈ ਕੇ 29 April ਤੱਕ ਇਹਦੇ ਆਪਣੇ ਨਿਜੀ ਕੰਮ ਲਈ ਬਾਹਰ ਗਏ ਹੋਏ ਸੀ ਜਦੋਂ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਘਰ ਦੀ ਅਲਮਾਰੀ ਵਿੱਚੋਂ ਸਮਾਨ ਕੈਸ਼ ਜੁਐਲਰੀ 골ਡ ਔਰ ਸਿਲਵਰ ਦੇ ਆਈਟਮਸ ਗਾਇਬ ਸੀ ਤੇ ਇਸ ਕਰਕੇ ਮੁਕੱਦਮਾ ਨੰਬਰ 53 ਥਾਣਾ ਮੁਕੰਮਪੁਰ ਵਿੱਚ ਦਰਜ ਹੋਇਆ ਅੰਡਰ ਸੈਕਸ਼ਨ 331 305 ਬੀ ਐਨਐਸ ਤੇ ਫਿਰ ਇਹਦੇ ਵਿੱਚ ਐਸਐਚਓ ਸਾਹਿਬ ਨੇ ਔਰ ਏਸੀਪੀ ਈਸਟ ਨੇ ਜਦ ਸੀਸੀਟੀਵੀ ਟ੍ਰੇਲ ਫੋਲੋ ਕੀਤੀ ਤਾਂ ਸਾਨੂੰ ਦੋਸ਼ੀਆਂ ਬਾਰੇ ਪਤਾ ਚੱਲ ਗਿਆ ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਹੋਏ ਹਨ ਜਿਨ੍ਹਾਂ ਦਾ ਨਾਮ ਅਮਨ ਦਾਤ ਹੈ son of ਲੱਕੀ ਸ਼ੇਵਾ ਬਿਨੂਦੇ ਰਹਿਣ ਵਾਲੇ ਹੈ ਔਰ ਵਿੱਕੀ son of ਗੁਰਦੇਵ ਸਿੰਘ ਨਿਊ ਪਵਨ ਨਗਰ ਦੇ ਰਹਿਣ ਵਾਲੇ ਹੈ ਇਹਨਾਂ ਕੋਲੋਂ ਰਿਕਵਰੀ 4.5 ਲੱਖ ਰੁਪਏ ਕੈਸ਼ ਹੋਈ ਹੈ 73 ਗ੍ਰਾਮ ਸੋਨੇ ਦੇ ਆਰਨਮੈਂਟਸ ਹੋਏ ਹਨ ਔਰ 350 ਗ੍ਰਾਮ ਸਿਲਵਰ ਦੇ ਚਾਂਦੀ ਦੇ ਆਰਨਮੈਂਟਸ ਰਿਕਵਰ ਹੋਏ ਹਨ ਜੀ ਕਿ ਕੀ ਕੰਮ ਕੀ ਕਰਦਾ ਸੀ ਜੀ ਇਹ ਰੋਪੀ ਜਿਹੜਾ ਜਿਹੜੇ ਆਰੋਪੀ ਐ ਜੀ ਇਹ ਉਹੀ ਲੋਕੇਲਿਟੀ ਵਿੱਚ ਕੇਬਲ ਆਪਰੇਟਰ ਔਰ ਉਹਨਾਂ ਦੇ ਸਹਾਇਕ ਸੀ ਕੇਬਲ ਆਪਰੇਟਰ ਦਾ ਕੰਮ ਕਰਦੇ ਸੀ ਔਰ ਉਹਨਾਂ ਦੇ ਸਹਾਇਕ ਲੱਗੇ ਹੋਏ ਸੀ ਜੀ ਮੈਡਮ ਇਹ ਨਾਲ ਦੇ ਕੋ ਪਹਿਲਾ ਪਰਚਾ ਹੈ ਇਹ ਦੋਵਾਂ ਦੇ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈ ਜੀ ਬਾਕੀ ਇਨਵੈਸਟੀਗੇਸ਼ਨ ਕੋਈ ਡਰਗ ਅਡਿਕਸ਼ਨ ਤੇ ਨਹੀਂ ਇਹਨੂੰ ਰੋਕੀ ਨੇ ਨਹੀਂ ਸੋ ਫਾਰ ਕੋਈ ਡਰਗ ਅਡਿਕਸ਼ਨ ਦਾ ਮਾਮਲਾ ਨਹੀਂ ਮੈਮ ਕਿਸ ਵੇਲੇ ਸਾਰੀ ਇਕੱਠ ਨੰਨ ਜਾਣ ਦਿੱਤਾ ਇਹਨਾਂ ਰੋ ਇਹ ਆਰੋਪੀਆਂ ਵੱਲੋਂ ਜਦ ਇਹ ਸਾਡੇ ਮਦਈ ਗਏ ਹੋਏ ਸੀ ਘਰੋਂ ਤਾਂ ਉਹਨਾਂ ਦੇ ਪਿੱਛੋਂ ਹੀ ਅਨਜਾਨ ਦਿੱਤਾ ਗਿਆ ਸੀ ਕਿ ਉਹਨਾਂ ਦੇ ਘਰ ਵਿੱਚ ਵੜ ਕੇ ਤੇ ਪੁਲਿਸ ਨੇ ਕੇਸ ਬੇਸ ਤੇ ਸਾਰਾ ਇੰਨੀ ਜਲਦੀ 24 ਘੰਟਿਆਂ ਵਿੱਚ ਚੋਰੀ ਟ੍ਰੇਸ ਕੀਤੀ ਹੈ ਉਹਦੇ ਬਾਰੇ ਇਹ ਜੀ ਸੀਸੀਟੀਵੀ ਔਰ ਟੈਕਨੀਕਲ ਡਾਟਾ ਫੋਲੋ ਕਰਦੇ ਹੋਏ ਸਾਡੇ ਜਿਹੜੇ ਏਸੀਪੀ ਈਸਟ ਖੇਤਰ ਦੇ ਅੰਡਰ ਜਿਹੜੀ ਟੀਮ ਬਣੀ ਹੋਈ ਸੀ ਐਸਐਚਓ ਸਰਵ ਦੀ ਐਸਐਚਓ ਮੁਕੰਪੁਰਾ ਦੀ ਉਹਦੇ ਬੇਸਿਸ ਤੇ ਟ੍ਰੇਸ ਕੀਤਾ ਗਿਆ